ਮੈਂ ਬੜਾ ਮਸ਼ਕੂਰ ਹਾਂ ਆਪਣੇ ਛੋਟੇ ਵੀਰ ਵਿਜਿੰਦਰ ਸਿੰਘਲਾ ਜੀ ਦਾ ਜਿਹੜੇ ਕਿ ਆਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ ਕਾਂਗਰਸ ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ ਬਲਕਿ ਸਾਰੇ ਕਾਂਗਰਸ ਕੀਡਰ ਨੇ ਬਹੁਤ ਮਜ਼ਬੂਤੀ ਨਾਲ ਤੁਸੀਂ ਦੇਖਿਆ ਸਾਡਾ ਰੋਡ ਸ਼ੋ ਜਿਹੜਾ ਸੀ ਉਹ 30 ਤਾਰੀਖ ਦਾ ਇੱਕ ਲਾਂਮੀ ਸਾਲ ਰੋਡ ਸ਼ੋ ਔਰ ਕਾਂਗਰਸ ਦੇ ਵਰਕਰਾਂ ਨੇ ਬਹੁਤ ਪੱਬਾਂ ਪਾਰ ਹੋ ਕੇ ਵੋਟ ਪਾਈ ਆ ਔਰ ਅੱਜ ਮੈਂ ਇੱਕ ਗੱਲ ਥੋੜੀ ਜੀ ਤੁਹਾਡੇ ਜ਼ਰੀਏ ਆਲਰੇਡੀ ਮੈਂ ਡੀਸੀ ਸੰਗਰੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਣ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ ਉਹਨਾਂ ਨੇ ਇੱਕ ਗੱਲ ਜਾਂਦੀ ਉਹਨਾਂ ਦੇ ਧਿਆਨ ਚ ਕਿ ਪਿੰਡਾਂ ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾਂ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ ਤਾਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਇਸ ਕੰਪਲੇਨਟ ਤੋਂ ਇਲਾਵਾ ਪੋਲਿੰਗ ਸmooth ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਘਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਵਰਤਨ ਦੀ ਲਹਿਰ ਆ ਲੋਕਾਂ ਨੇ ਤਾਨਾਸ਼ਾਹੀ ਬਹੁਤ ਦੇਖ ਲਈ ਮੋਦੀ ਸਾਹਿਬ ਦੀ ਔਰ ਨਾ ਮੀਡੀਆ ਆਜ਼ਾਦ ਛੱਡਿਆ ਇਹਨਾਂ ਨੇ ਨਾ ਕੋਈ ਆਪੋਜੀਸ਼ਨ ਰਹਿਣ ਦਿੱਤੀ ਸਾਰੇ ਦੇਸ਼ ਵਿੱਚ ਆਪਣੇ ਵੱਲੋਂ ਟੋਟਲ ਆਪੋਜੀਸ਼ਨ ਫ੍ਰੀ ਜਿਹੜਾ ਭਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਦਾ ਬੜਾ ਐਡਵਰਸ ਰਿਐਕਸ਼ਨ ਬੀਜੇਪੀ ਦੇ ਖਿਲਾਫ ਹੋ ਰਿਹਾ ਤਾਂ ਹੀ ਤੁਸੀਂ ਦੇਖਿਆ ਕਿ ਬਹੁਤ ਉੱਚੇ ਪੱਧਰ ਦੀ ਤੇ ਨੀਵੇਂ ਪੱਧਰ ਦੀ ਬਿਆਨ ਇਵਨ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਣੇ ਪਏ ਇੱਥੋਂ ਤੱਕ ਕਿ ਬਿਹਾਰ ਵਿੱਚ ਜਾ ਕੇ ਮੇਰੇ ਬਿਆਨ ਤੇ ਟਿੱਪਣੀ ਕਰਦੇ ਬਿਹਾਰੀਆਂ ਨੂੰ ਉਕਸਾਇਆ ਗਿਆ ਜਿਹੜਾ ਕਿ ਬਿਲਕੁਲ ਬੇਬੁਨਿਆਦ ਸੀਗਾ ਸੋ ਇਥੋਂ ਨਜ਼ਰ ਆ ਰਿਹਾ ਕਿ ਬੀਜੇਪੀ ਕਪਰਾਟਾ ਚਾਹ ਉਹ ਇੰਡੀਆ ਵਾਂਟਸ ਅ ਚੇਂਜ ਇੰਡੀਆ ਇਜ਼ ਅ ਵੈਰੀ ਪ੍ਰੋਗਰੈਸਿਵ ਕੰਟਰੀ ਲਾਰਜੇਸਟ ਡੈਮੋਕ੍ਰੇਸੀ ਇਨ ਦ ਵਰਲਡ ਦੇ ਕੈਨ ਨਾਟ ਬੀ ਟਾਈਡ ਡਾਊਨ ਦੇ ਕੈਨ ਨਾਟ ਬੀ ਲਾਈਕ ਗੈਗਡ ਡਾਊਨ ਦੇ ਕੈਨ ਨਾਟ ਬੀ ਇੰਟਿਮੀਡੇਟਿਡ ਔਰ ਜਿਸ ਤੰਗ ਦੇ ਨਾਲ ਬੀਜੇਪੀ ਨੇ ਮжоਰੀਟੇਰੀਅਨ ਪੋਲਿਟਿਕਸ ਖੇਡੀ ਆ ਅ ਸੈਕੂਲਰ ਫੋਰਸਸ ਦੀ ਦੇਸ਼ ਵਿੱਚ ਪੱਕੇ ਤੌਰ ਤੇ ਉਤੇ 4 ਤਰੀਕ ਨੂੰ ਜਿੱਥੇ ਹੋਵੇਗਾ ਪੰਜਾਬ ਦੇ ਵਿੱਚ ਟੋਟਲ ਸਫਾਇਆ ਕਰਾਂਗੇ ਕਿਉਂਕਿ ਜੇ ਮੋਦੀ ਤਾਨਾਸ਼ਾਹ ਹੈ ਤਾ ਭਗਵੰਤ ਤੇ ਕੇਜਰੀਵਾਲ ਵੀ ਘੱਟ ਨਹੀਂ ਗਏ ਇਹਨਾਂ ਨੇ ਉਹੀ ਹੱਥਕੰਡੇ ਅਪਣਾਏ ਆਪੋਜੀਸ਼ਨ ਨੂੰ ਡਰਾਉਣ ਧਮਕਾਉਣ ਦੇ ਪੁਲਿਸ ਦੇ ਥਰੂ ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ ਉਸੇ ਤਰ੍ਹਾਂ ਹੀ ਮੀਡੀਆ ਨੂੰ ਗੈਕ ਕੀਤਾ ਸਾਡੇ ਜੀ ਅਖਬਾਰ ਦੇ ਤੁਸੀਂ ਦੇਖਿਆ ਕਿ ਅੱਜ ਹਾਈ ਕੋਰਟ ਨੇ ਰਾਹਤ ਦਿੱਤੀ ਉਹਨਾਂ ਨੂੰ ਉਹਨਾਂ ਦੀ ਅਰੈਸਟ ਰਿਟ ਕੀਤੀ ਆ ਇਸ ਲੈਵਲ ਤੱਕ ਚਲੇ ਗਿਆ ਕਿ ਟੀਵੀ ਚੈਨਲਾਂ ਨੂੰ ਬੰਦ ਕਰਾ ਰਹੇ ਨੇ ਜੀਦਾ ਵੀ ਕਰਤਾ ਜੀ ਟੀਵੀ ਦਾ ਸਪੈਸ਼ਲ ਅਟੈਕ ਇਹ ਅਟੈਕ ਬੇਸਿਕਲੀ ਸਾਰੇ ਡੈਮੋਕ੍ਰੇਸੀ ਤੇ ਅਟੈਕ ਆ ਭਗਵੰਤ ਦਾ ਤੇ ਕੇਜਰੀਵਾਲ ਦਾ ਔਰ ਤੁਸੀਂ ਦੇਖਿਆ ਕਿ ਸਵਾਤੀ ਮਾਲੀਵਾਲ ਕੋ ਰੋਜ਼ ਰੋ ਰਹੀ ਆ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੈਬ ਆਫ ਦਾ ਸਾਥ ਦਿੱਤਾ ਯਾਰਾ ਬਦਮਾਸ਼ਾਂ ਦਾ ਗੁੰਡਿਆਂ ਦਾ ਸੋ ਇਹ ਪਾਰਟੀ ਜਿਹੜੀ ਆ ਇਹ ਆਪਣੇ ਅਸੂਲਾਂ ਤੋਂ ਪਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ ਚ ਇਹ ਆਮ ਨਿਗੇ ਹੁਣ ਇੱਕ ਖਾਸ ਖਾਸ ਆਦਮੀਆਂ ਦੀ ਪਾਰਟੀ ਆ ਇਸ ਲਈ ਪੰਜਾਬ ਦੇ ਵਿੱਚ ਵੀ 13 0 ਨਹੀਂ ਐਤ ਕੀ 0 13 ਵਾਸਤੇ ਭਗਵੰਤ ਤਿਆਰ ਰਹੇ ਵਾਟਸਐਪ ਜੀ ਕੀ ਕਹਿਣਾ ਚਾਹੋਗੇ ਵਾਟਸਐਪ ਮੇਰਾ WhatsApp ਦਾ ਜੀ 3 ਦਿਨ ਹੋ ਗਏ ਆ ਮੈਨੂੰ ਇਹਨਾਂ ਨੇ ਪੰਜਾਬ ਗਵਰਨਮੈਂਟ ਨੇ बिकॉज़ ਮੇਰੇ WhatsApp ਤੇ ਬਹੁਤ ਵੱਡੇ ਪੱਧਰ ਤੇ ਰੀਚ ਇਨਫੋਰਮੇਸ਼ਨ ਦੀ ਆਊਟਰੀਚ ਸੀਗੀ ਇਹਨਾਂ ਨੇ ਸ਼ਿਕਾਇਤ ਕਰ ਕਰਕੇ ਬੰਦ ਕਰਾ ਹੁਣ ਮੈਂ ਕੋਈ ਵੀ ਹੋਰ ਰਜਿਸਟਰ ਕਰਦਾ ਨੰਬਰ ਫਰੋਮ ਮਾਈ ਟੈਲੀਫੋਨ ਉਹ ਵੀ ਨੰਬਰ ਅਲਾਉਡ ਨਹੀਂਗਾ ਪ੍ਰੋਬੇਬਲੀ ਮੇਰੀ ਆਈਡੀ ਕਨੈਕਟਡ ਆਈ ਕਲਾਉਡ ਦੀ ਸੋ ਇਸ ਲੈਵਲ ਤੱਕ ਚਲੇ ਗਏ ਨੇ ਇਹਨਾਂ ਨੇ ਬਹੁਤ ਟਵਿੱਟਰ ਅਕਾਊਂਟਸ ਬਹੁਤ سارے Facebooks ਕਰ ਮੈਂ ਸ਼ਿਕਾਇਤ ਨਹੀਂ ਕਰੂੰ ਮੈਂ ਕੋਈ ਸ਼ਿਕਾਇਤ ਨਾ ਨਹੀਂ ਕੀਤੀ ਹਾਲਾਂਕਿ ਬਹੁਤ ਸਾਰੇ ਧੂਰੀ ਵਰਗੇ ਹਲਕਿਆਂ ਚ ਰਿਪੋਰਟਸ ਆਈਆਂ ਕਿ ਲਾਸਟ 48 ਘੰਟੇ 72 ਘੰਟਿਆਂ ਵਿੱਚ ਇੰਟਰਲੌਕ ਟਾਈਲਸ ਲੱਗੀਆਂ ਨੇ ਹੁਣ ਇਹਨਾਂ ਨੂੰ ਯਾਦ ਆਇਆ ਜਦੋਂ ਵੋਟ ਸਿਰ ਤੇ ਆ ਗਈ ਦੋ ਸਾਲ ਇਹਨਾਂ ਨੇ ਇੱਕ ਇੱਟ ਨਹੀਂ ਲਾਈ ਸੰਦੂਰ ਹਲਕੇ ਦੇ ਵਿੱਚ ਨੀ ਪੱਥਰਾਂ ਦੇ ਨੀ ਪੱਥਰ ਖੜੇ ਰਹਿ ਗਏ ਜਦ ਕਿ ਕਾਂਗਰਸ ਦਾ ਮਗਰਲਾ ਕਾਰਜਕਾਲ ਜਿਹੜਾ ਸੀਗਾ ਉਹਦੇ ਵਿੱਚ ਵਾਈਟ ਸਪਰੈਡ ਡਿਵੈਲਪਮੈਂਟ ਹੋਈ ਬਹੁਤ ਸਾਰਾ ਪਿੰਡਾਂ ਚ ਗਿਆ ਸ਼ਹਿਰਾਂ ਚ ਪੈਸਾ ਗਿਆ ਬਹੁਤ ਸਾਰੇ ਪ੍ਰੋਜੈਕਟ ਵੱਡੇ ਪੀਜੀਆ ਦਾ ਕਾਬਦਾਂ ਦਾ ਸੈਟਲਾਈਟ ਹਸਪੀਟਲ ਟਾਟਾ ਕੈਂਸਰ ਹਸਪੀਟਲ ਔਰ ਜਿਹੜਾ ਰੋਡ ਨੈਟਵਰਕ ਸੀ ਉਹਦਾ ਕਮਾਲ ਦਾ ਕ੍ਰੀਏਟ ਕੀਤਾ ਪਿਛਲੀ ਗਵਰਨਮੈਂਟ ਸਰਕਾਰ ਨੇ ਔਰ ਵਿਜENDER ਸਿੰਘਲਾ ਜੀ ਨੇ ਸੋ ਇਹਦਾ ਲੋਕਾਂ ਦੇ ਮਨ ਤੇ ਬਹੁਤ ਜ਼ਬਰਦਸਤ ਪ੍ਰਭਾਵ ਆ ਲੋਕੀ ਸ਼ਹਿਰ ਤੇ ਇਹਨਾਂ ਦੇ ਸਾਹਮਣੇ ਤਾਂ ਨਾ ਬੋਲਣ ਪਰ ਬਟਨ ਦਬਾ ਕੇ ਇਹਨਾਂ ਨੇ ਚੀਕਾਂ ਜ਼ਰੂਰ ਕਢਾਉਣ ਰਾਤ ਤੋਂ ਦੁਜੀ ਪ੍ਰਤਾਪ ਦੀ ਅਸੀਫਾ ਮੰਗਿਆ ਜੀ ਭਗਵਾਨ ਬੰਦੇ ਨੇ ਕੱਲ ਤੋਰੀ ਦੇ ਵਿੱਚ ਸ਼ਰਾਬ ਵੰਡੇ ਗਿਆ ਆਮ ਆਦਮੀ ਪਾਰਟੀ ਦੇ ਗੱਲੀ ਸ਼ਰਾਬ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇੰਟਰਲੌਕ ਟਾਈਲਾਂ ਜਿਹੜੀ ਬਸਤੀ ਵਿੱਚ ਜਿੱਥੇ ਜੋ ਚਾਹੀਦਾ ਸੀਗਾ ਇਹਨਾਂ ਦਾ ਉਸਟੀ ਜਿਹੜਾ ਓਂਕਾਰ ਸਿੰਘ ਉਹ ਪਰਸਨਲੀ ਜਾ ਕੇ इवन ਇੱਥੋਂ ਤੱਕ ਕਿ ਚੀਫ ਮਿਨਿਸਟਰ ਦੀ ਘਰਵਾਲੀ ਉੱਥੇ ਤੁਰੇ ਫਿਰਦੀ ਜੀ ਦੁਗਣੀ ਪਿੰਡ ਚ ਸਾਡੇ ਸਰਪੰਚਾਂ ਨੂੰ ਪੱਟੇ ਪਾ પા ਕੇ ਉਹਨਾਂ ਨੂੰ ਤਰੋੜਿਆ ਮਰੋੜਿਆ ਗਿਆ ਵਾ ਪਰ ਮੈਂ ਸਮਝਦਾ ਕਿ ਜੋ ਮਰਜ਼ੀ ਕਰ ਲੈਣ ਅੱਜ ਜਿਹੜਾ ਨਤੀਜਾ ਆਵੇਗਾ 4 ਤਰੀਕ ਨੂੰ ਉਹ 100% ਦੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਵੇਗਾ ਸਰ ਉਹਨਾਂ ਨੇ ਬਲਕਿ ਸਾਰੇ ਲੱਤ ਜਾਣੇ ਵਿੱਚ ਕੇਜਰੀਵਾਲ ਦਾ ਵੀ ਭੋਗ ਪੈ ਜਾਣਾ ਹੈ ਧੰਨਵਾਦ